ਲੁਧਿਆਣੇ ਦੇ ਵਿੱਚ ਜ਼ਮੀਨੀ ਚੋਣਾਂ ਦੇ ਲਈ ਵੱਖ-ਵੱਖ ਸਿਆਸੀ ਪਾਰਟੀਆਂ ਆਪਣੇ ਆਪਣੇ ਆਗੂਆਂ ਨੂੰ ਜਿਤਾਉਣ ਦੇ ਲਈ ਲਗਾਤਾਰ ਦਿਨ ਰਾਤ ਕੰਮ ਕਰ ਰਹੀਆਂ ਨੇ ਤੇ ਇੱਕ ਪਾਸੇ ਕਾਂਗਰਸ ਦੇ ਹੋਰਡਿੰਗ ਜੋ ਕਿ ਲੋਕਾਂ ਦੇ ਵਿੱਚ ਸਵਾਲ ਪੈਦਾ ਕਰ ਰਹੇ ਨੇ। ਤਸਵੀਰ ਪਹਿਲਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਕਾਂਗਰਸ ਦੇ ਜੋ Ludhiana ਵੈਸਟ ਤੋਂ ਉਮੀਦਵਾਰ ਨੇ ਭਰਤ ਭੂਸ਼ਣ ਆਸ਼ੂ, ਉਹਨਾਂ ਦੇ ਵੱਲੋਂ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਇਹ ਜੋ ਹੋਰਡਿੰਗਸ ਲਗਾਏ ਗਏ ਨੇ, "For development and trust, Ashu is must, Ludhiana West" ਥੱਲੇ ਲਿਖਿਆ ਹੋਇਆ ਹੈ। ਇਸ ਦੇ ਵਿੱਚ ਭਾਰੀ ਕਮੀ ਹੈ। ਲੋਕਾਂ ਦੇ ਵਿੱਚ ਇੱਕ ਸਵਾਲ ਇੱਕ ਕਾਫੀ ਜ਼ਿਆਦਾ ਜ਼ਿਹਨ ਦੇ ਵਿੱਚ ਆ ਰਿਹਾ ਹੈ ਕਿ ਇਹ ਤਸਵੀਰਾਂ ਇੱਥੇ ਅਧੂਰੀਆਂ ਨੇ। ਇਸ ਬੋਰਡ ਦੇ ਵਿੱਚ, ਹੋਰਡਿੰਗ ਦੇ ਵਿੱਚ ਤੁਹਾਨੂੰ ਜੋ Punjab ਦੇ ਲੀਡਰ ਦੀ ਫੋਟੋ ਕੋਈ ਵੀ ਨਹੀਂ ਦਿਖਾਈ ਦੇਵੇਗੀ, ਚਾਹੇ ਉਹ Punjab ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੋਣ, ਚਾਹੇ ਇਸ ਬੋਰਡ ਦੇ ਵਿੱਚ ਜੋ ਪ੍ਰਤਾਪ ਬਾਜਵਾ ਹੋਣ, ਚਾਹੇ ਹੋਰ Punjab ਦੇ ਵੱਡੇ ਸਿਆਸੀ ਆਗੂ ਕਾਂਗਰਸ ਪਾਰਟੀ ਦੇ ਹੋਣ, ਕਿਸੇ ਦੀ ਵੀ ਤਸਵੀਰ ਇਸ 'ਚ ਨਹੀਂ ਦਿਖਾਈ ਦੇਵੇਗੀ। ਹੁਣ ਜ਼ਿਲ੍ਹੇ ਦੀ ਜੇਕਰ ਗੱਲ ਕਰੀਏ ਤਾਂ ਤੁਹਾਨੂੰ ਜ਼ਿਲ੍ਹਾ ਪੱਧਰ ਤੇ ਵੀ ਕਿਸੇ ਵੀ ਜੋ ਸਿਆਸੀ ਆਗੂ ਦੀ ਤਸਵੀਰ ਇੱਥੇ ਕਾਂਗਰਸ ਦੇ ਨਹੀਂ ਦਿਖਾਈ ਦੇਵੇਗੀ। ਔਰ ਕਾਂਗਰਸ ਦੇ ਇਹ ਸਿਆਸੀ ਆਗੂਆਂ ਦੀਆਂ ਤਸਵੀਰਾਂ ਜੋ ਇੱਥੋਂ ਗਾਇਬ ਹੋਣੀਆਂ ਕਿਤੇ ਨਾ ਕਿਤੇ ਕਾਂਗਰਸ ਦੀ ਇਹ ਧੜੇਬੰਦੀ ਵੱਲ ਇਸ਼ਾਰਾ ਕਰਦੀਆਂ ਨੇ। ਕਾਂਗਰਸ ਦੇ ਜੋ ਲੀਡਰ ਨੇ ਵੱਡੇ, ਉਹਨਾਂ ਦੀਆਂ ਤਸਵੀਰਾਂ ਇਸ ਦੇ ਵਿੱਚ ਗਾਇਬ ਨੇ, ਜੋ ਕਿ ਇਹ ਗੱਲ ਵੱਲ ਸੰਕੇਤ ਦੇ ਰਹੀਆਂ ਨੇ ਕਿ ਕਾਂਗਰਸ ਦੇ ਵਿੱਚ ਅਜੇ ਵੀ ਵੱਡੇ ਪੱਧਰ ਦੇ ਉੱਤੇ ਗੁੱਟਬੰਦੀ ਦਿਖਾਈ ਦੇ ਰਹੀ ਹੈ, ਗੁੱਟਬਾਜ਼ੀ ਹੋ ਰਹੀ ਹੈ ਕਾਂਗਰਸ ਦੇ ਵਿੱਚ। ਹਾਲਾਂਕਿ ਜਦ ਭਰਤ ਭੂਸ਼ਣ ਆਸ਼ੂ ਨੂੰ ਟਿਕਟ ਦਿੱਤੀ ਗਈ ਸੀ Ludhiana ਵੈਸਟ ਜ਼ਮੀਨੀ ਚੋਣਾਂ ਤੋਂ, ਜਦ ਉਹਨਾਂ ਦਾ ਨਾਮ ਕੈਂਡੀਡੇਟ ਦੇ ਵਜੋਂ ਐਲਾਨਿਆ ਗਿਆ ਸੀ, ਤਾਂ ਰਾਜਾ ਵੜਿੰਗ ਨੇ, ਜੋ Ludhiana ਤੋਂ ਐਮਪੀ ਵੀ ਨੇ, ਉਹ ਜੋ ਆਸ਼ੂ ਉਹਨਾਂ ਦੇ ਘਰ ਪਹੁੰਚਦੇ ਨੇ, ਜ਼ਿਲ੍ਹਾ ਕਾਂਗਰਸ ਦੀ ਪੂਰੀ ਟੀਮ ਨੂੰ ਲੈ ਕੇ, ਵੱਡੇ ਸਿਆਸੀ ਆਗੂਆਂ ਨੂੰ ਲੈ ਕੇ, ਪਰ ਮੁਲਾਕਾਤ ਨਹੀਂ ਹੋ ਪਾਉਂਦੀ। ਔਰ ਮੁਲਾਕਾਤ ਨਾ ਹੋਣ ਤੋਂ ਬਾਅਦ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ ਭਰਤ ਭੂਸ਼ਣ ਆਸ਼ੂ ਦੇ ਵੱਲੋਂ, ਜਿਸ ਦੇ ਵਿੱਚ ਦਾਅਵਾ ਕੀਤਾ ਜਾਂਦਾ ਹੈ ਕਿ ਕਾਂਗਰਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਗੁੱਟਬੰਦੀ ਨਹੀਂ ਹੈ ਔਰ ਇਹ ਗੱਲ ਆਖੀ ਜਾਂਦੀ ਹੈ ਕਿ ਉਹ ਜਲਦ ਹੀ ਮਿਲਾਂਗੇ ਆਪਾਂ, ਪਰ ਉਸ ਤੋਂ ਬਾਅਦ ਮਿਲਾਪ ਦੁਬਾਰਾ ਨਹੀਂ ਹੋਇਆ ਵਾ ਹਾਲੇ ਤੱਕ। ਪਰ ਇਹ ਗੱਲਾਂ ਨੇ ਜੋ ਇੱਕ ਪਾਸੇ ਕਿਹਾ ਜਾ ਰਿਹਾ ਹੈ ਕਿ ਗੁੱਟਬੰਦੀ ਨਹੀਂ ਹੈ, ਲੋਕਾਂ ਨੂੰ ਇਹ ਕਿਹਾ ਜਾ ਰਿਹਾ ਗੁੱਟਬੰਦੀ ਨਹੀਂ ਹੈ, ਪਰ ਇਹ ਤਸਵੀਰਾਂ ਕੁਝ ਹੋਰ ਬਿਆਨ ਕਰ ਰਹੀਆਂ ਨੇ, ਕਿਉਂਕਿ ਇਹਨਾਂ ਤਸਵੀਰਾਂ ਦੇ ਵਿੱਚ ਤੁਹਾਨੂੰ Punjab ਦਾ ਕੋਈ ਵੀ ਜੋ ਕਾਂਗਰਸ ਦਾ ਲੀਡਰ ਨਹੀਂ ਦਿਖਾਈ ਦੇਵੇਗਾ, ਨਾ ਹੀ ਜ਼ਿਲ੍ਹੇ ਦਾ ਕਾਂਗਰਸ ਦਾ ਕੋਈ ਵੀ ਲੀਡਰ ਤੁਹਾਨੂੰ ਇਹਨਾਂ ਤਸਵੀਰਾਂ ਦੇ ਵਿੱਚ ਦਿਖਾਈ ਨਹੀਂ ਦੇਵੇਗਾ। ਸ਼ਾਇਦ ਇਹ ਵੱਡਾ ਨੁਕਸਾਨ ਹੋਵੇਗਾ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਨੂੰ, ਕਿਉਂਕਿ ਇਹ ਚੀਜ਼ ਕਿਤੇ ਨਾ ਕਿਤੇ ਜੋ ਇਹ ਗੁੱਟਬੰਦੀ ਹੈ ਕਾਂਗਰਸ ਦੇ ਅਲੱਗ-ਅਲੱਗ ਧੜੇਬੰਦੀ ਹੈ ਜੋ ਕਾਂਗਰਸ ਨੂੰ ਕਮਜ਼ੋਰ ਬਹੁਤ ਕਰ ਰਹੀ ਹੈ। ਕਿਉਂਕਿ ਪਿਛਲੀਆਂ ਜੇਕਰ ਚੋਣਾਂ ਦੀ ਗੱਲ ਕਰੀਏ ਤਾਂ Punjab ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਸੀ ਔਰ ਕਾਂਗਰਸ ਦੀ ਹਾਰ ਦਾ ਕਾਰਨ ਇਸ ਦੇ ਵਿੱਚ ਕਾਂਗਰਸ ਦੀ ਆਪਣੀ ਧੜੇਬੰਦੀ ਬਣ ਜਾਂਦੀ। ਔਰ ਇਹ ਚੋਣਾਂ ਦੇ ਵਿੱਚ ਵੀ ਇਹ ਤਸਵੀਰਾਂ ਇੱਕ ਵਾਰ ਫਿਰ ਤੋਂ ਦਿਖਾਈ ਦੇ ਰਹੀਆਂ ਨੇ ਕਾਂਗਰਸ ਦੇ ਵਿੱਚ ਜੋ ਕਿ ਇਹ ਧੜੇਬੰਦੀ ਹੈ ਇੱਕ ਵਾਰ ਫਿਰ ਤੋਂ ਸਿੱਧੇ ਤੌਰ ਤੇ ਦਿਖਾਈ ਦੇ ਰਹੀ ਹੈ। ਔਰ ਸਮੇਂ-ਸਮੇਂ ਤੇ ਇਹ ਪੋਸਟਰ ਨੇ ਜੋ ਬੈਨਰ, ਫਲੈਕਸਾਂ, ਹੋਰਡਿੰਗ ਇਹ ਬਦਲੇ ਜਾ ਰਹੇ ਨੇ, ਇਹ ਨਵੇਂ ਲੱਗ ਜਾਂਦੇ ਨੇ। ਔਰ ਇਹ ਇੱਕ ਹੋਰਡਿੰਗ ਇੱਕ ਦੂਰ ਸਾਡੇ ਤੋਂ ਥੋੜੀ ਦੂਰ ਇੱਕ ਹੋਰ ਹੋਰਡਿੰਗ ਹੈ, ਉਹ ਵੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਕਿ ਇਸ ਦੇ ਨਾਲ ਦਾ ਹੀ ਪੋਸਟਰ ਹੈ, ਯਾਨੀ ਕਿ ਇਹ ਕੋਈ ਇੱਕ ਪੋਸਟਰ ਨਹੀਂ ਹੈ, ਇੱਕ ਅਜਿਹਾ ਹੀ ਪੋਸਟਰ ਇੱਥੇ ਲੱਗਿਆ ਤੇ ਅਜਿਹੇ ਹੋਰ ਕਈ Ludhiana ਵੈਸਟ ਹਲਕੇ ਦੇ ਵਿੱਚ ਪੋਸਟਰ ਲੱਗੇ ਹੋਏ ਨੇ, ਜਿੱਥੇ ਕਿ ਜੋ ਇਸੇ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਮਿਲ ਜਾਵੇਗਾ ਔਰ ਖਾਲੀਪਣ ਜਿਹੜਾ ਹੋਵੇਗਾ ਉਹ ਵੀ ਤੁਹਾਨੂੰ ਦਿਖ ਜਾਵੇਗਾ ਕਿ ਕਾਂਗਰਸ ਦੇ ਵੱਡੇ ਲੀਡਰ ਇਹਨਾਂ ਬੈਨਰਾਂ ਦੇ ਵਿੱਚੋਂ ਗਾਇਬ ਨੇ, ਚਾਹੇ ਉਹ ਰਾਜਾ ਵੜਿੰਗ ਹੋਣ, ਪ੍ਰਤਾਪ ਬਾਜਵਾ ਹੋਣ, Ludhiana ਦੇ ਜੋ ਕਿ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਹੋਣ, ਤਸਵੀਰਾਂ ਦੇ ਵਿੱਚੋਂ ਤੁਹਾਨੂੰ ਨਹੀਂ ਦਿਖਾਈ ਦੇਣਗੇ। ਇਹ ਤਸਵੀਰਾਂ ਜੋ ਕਿ ਕਾਂਗਰਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੋ ਨੁਕਸਾਨ ਵੀ ਦੇ ਸਕਦੀਆਂ ਨੇ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਜੋ ਇਹ ਧੜੇਬੰਦੀ ਹੈ, Ludhiana ਵੈਸਟ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਦਾ ਹਾਰ ਦਾ ਵੀ ਜੋ ਰੁੱਖ ਕਰਵਾ ਸਕਦੀਆਂ ਨੇ, ਕਿਉਂਕਿ ਲੋਕਾਂ ਦੇ ਵਿੱਚ ਇਹ ਸਵਾਲ ਅਕਸਰ ਆ ਰਿਹਾ ਹੈ, ਕਿਉਂਕਿ ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਕਈ ਵੱਡੇ ਲੀਡਰ ਦਿਖਾਈ ਨਹੀਂ ਦੇਣਗੇ ਔਰ Punjab ਦੇ ਕਿਸੇ ਵੀ ਲੀਡਰ ਦੀ ਤਸਵੀਰ, ਲੁਧਿਆਣੇ ਦੇ ਕਿਸੇ ਵੀ ਲੀਡਰ ਦੀ ਤਸਵੀਰ ਇਸ ਦੇ ਵਿੱਚ ਤੁਹਾਨੂੰ ਦਿਖਾਈ ਨਹੀਂ ਦੇਵੇਗੀ। ਨਾ ਹੀ ਤੁਹਾਨੂੰ ਜੋ ਇਸ ਦੇ ਵਿੱਚ ਜੋ ਕਾਂਗਰਸ ਪ੍ਰਦੇਸ਼ ਕਮੇਟੀ ਹੈ, ਜੋ Punjab ਪ੍ਰਦੇਸ਼ ਕਮੇਟੀ, ਉਸ ਦਾ ਕੋਈ ਸਦੱਸਿਆ, ਉਸ ਦੇ ਪ੍ਰਧਾਨ ਦੀ ਫੋਟੋ, ਪ੍ਰਤਾਪ ਬਾਜਵਾ ਜੋ ਕਿ ਓਪੋਜੀਸ਼ਨ ਲੀਡਰ ਨੇ, ਨਾ ਹੀ ਉਹਨਾਂ ਦੀ ਤਸਵੀਰ ਤੁਹਾਨੂੰ ਦਿਖਾਈ ਦੇਵੇਗੀ, ਜੋ ਕਿ ਕਾਫੀ ਜ਼ਿਆਦਾ ਨੁਕਸਾਨ ਵਾਲੀ ਹੋ ਜਾਂਦੀ ਹੈ, ਕਾਫੀ ਜ਼ਿਆਦਾ ਜੋ ਕਾਂਗਰਸ ਪਾਰਟੀ ਦੇ ਲਈ ਮਾੜੀ ਹੋ ਜਾਵੇਗੀ, ਕਿਉਂਕਿ ਪਹਿਲਾਂ ਵੀ ਇਸ ਚੀਜ਼ ਦਾ ਖਮਿਆਜ਼ਾ ਕਾਂਗਰਸ ਨੂੰ ਭੁਗਤਣਾ ਪਿਆ ਵਾ। ਔਰ ਇਹ ਤਸਵੀਰਾਂ ਨੇ ਜੋ ਕਿ Ludhiana ਵੈਸਟ ਚੋਣਾਂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਇਸ ਦਾ ਨੁਕਸਾਨ ਕਾਂਗਰਸ ਪਾਰਟੀ ਨੂੰ ਕਿੰਨਾ ਕੁ ਹੋਵੇਗਾ, ਇਹ ਜ਼ਰੂਰ ਦੇਖਣ ਲਾਇਕ ਹੋਵੇਗਾ। ਕਾਂਗਰਸ ਪਾਰਟੀ ਪਹਿਲਾਂ ਵੀ ਇਸ ਚੀਜ਼ ਦਾ ਖਮਿਆਜ਼ਾ ਭੁਗਤ ਚੁੱਕੀ ਹੈ, ਆਉਣ ਵਾਲੇ ਟਾਈਮ ਦੇ ਵਿੱਚ ਇਸ ਦਾ ਖਮਿਆਜ਼ਾ ਕਿੰਨਾ ਕੁ ਭੁਗਤਣਾ ਪਵੇਗਾ। Ludhiana ਵੈਸਟ ਦੀਆਂ ਚੋਣਾਂ ਕਿਸੇ ਵੀ ਟਾਈਮ ਜੋ ਅਨਾਉਂਸ ਹੋ ਸਕਦੇ ਨੇ, ਜਲਦੀ ਉਹਨਾਂ ਦੀ ਅਨਾਉਂਸਮੈਂਟ ਹੋ ਜਾਵੇਗੀ ਔਰ ਉਮੀਦਵਾਰ, ਵੱਖ-ਵੱਖ ਉਮੀਦਵਾਰ ਆਪਣੇ ਆਪਣੇ ਜੋ ਕੈਂਡੀਡੇਟ ਨੂੰ ਜਿਤਾਉਣ ਦੇ ਲਈ, ਪਾਰਟੀਆਂ ਨੇ ਜੋ ਉਮੀਦਵਾਰਾਂ ਨੂੰ ਆਪਣੇ ਆਪਣੇ ਜਿਤਾਉਣ ਦੇ ਲਈ ਲਗਾਤਾਰ ਕੰਮ ਕਰ ਰਹੀਆਂ ਨੇ ਔਰ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਹੈ। ਪਰ ਕਾਂਗਰਸ ਦੇ ਵਿੱਚ ਗੁੱਟਬੰਦੀ ਕਿਤੇ ਨਾ ਕਿਤੇ ਕਾਂਗਰਸ ਦੀ ਹਾਰ ਦਾ ਕਾਰਨ ਵੱਡਾ ਬਣ ਸਕਦੀ ਹੈ।